ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਵਲੌਗ ਦੇ ਵਿੱਚ। ਆ ਗਿਆ ਮੈਸੇਜ, ਆ ਗਿਆ ਮੈਸੇਜ ਮੈਂ।
ਕਹਿੰਦੇ ਘਰੇ ਬੈਠੋ ਤੁਸੀਂ।
ਤੁਹਾਡਾ ਵਲੌਗ ਦੇ ਵਿੱਚ ਸਵਾਗਤ ਹੈ। ਤੇ ਹੋਰ ਘਰ ਦੇ ਵਿੱਚ ਸਭ ਠੀਕ ਠਾਕ ਹੋਵੋਗੇ ਆਪੋ ਆਪਣੇ ਘਰਾਂ ਦੇ ਵਿੱਚ। ਤੇ ਵਾਹਿਗੁਰੂ ਕਿਰਪਾ ਕਰੇ। ਅੱਜ ਚੱਲੇ ਆ ਜੀ ਬਟਾਲੇ ਸ਼ਹਿਰ ਨੂੰ, ਜਿੱਥੇ ਅੱਜ ਬੜੀਆਂ ਰੌਣਕਾਂ ਲੱਗੀਆਂ ਨੇ ਬਟਾਲਾ ਸ਼ਹਿਰ 'ਚ, ਕਿਉਂਕਿ ਬਾਬਾ ਜੀ ਦਾ ਵਿਆਹ ਨੇੜੇ ਆ ਰਿਹਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ। ਤੇ ਸੁਲਤਾਨਪੁਰ ਸਾਹਿਬ ਤੋਂ ਬਰਾਤ ਜਾਂਦੀ ਹੈ ਮਹਾਰਾਜ ਜੀ ਦੀ। ਤੇ ਫਿਰ ਤੇ 10 ਤਰੀਕ ਨੂੰ ਬਰਾਤ ਪਹੁੰਚੇਗੀ। ਤੇ ਹੁਣ ਰੌਣਕਾਂ ਬਹੁਤ ਲੱਗੀਆਂ ਉੱਥੇ ਬਟਾਲਾ ਸ਼ਹਿਰ ਦੇ ਵਿੱਚ, ਤੇ ਜਾ ਕੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਤੇ ਨਾਲ ਨਾਲ ਗੱਲਬਾਤ ਕਰਦੇ ਚੱਲਾਂਗੇ। ਓਕੇ ਜੀ। ਆਹ ਜੁੱਤੀ ਵੇਖੋ ਕਿੱਦਾਂ, ਇਹ ਕਿੱਦਾਂ ਸਜਾ ਕੇ ਰੱਖੀ ਜੁੱਤੀ ਇਹ, ਹੈਂ? ਜੁੱਤੀਆਂ ਇਹ ਕਿੱਦਾਂ ਸਜਾ ਕੇ ਰੱਖੀਆਂ। ਇਹ ਵੇਖੋ ਪਰਫਿਊਮ ਆ। ਜੁੱਤੀ ਲੱਗਣ ਡਈ ਹੈ, ਜੁੱਤੀ ਬਣਾਈ ਪੂਰੀ ਸ਼ੇਪ ਇਹ।
ਕੀ ਕਰ? ਦੇਖਣ ਚ ਲੱਗਦੀ ਹੀਲ। ਮੈਂ ਵੀ ਜਦੋਂ ਦੁਕਾਨ ਤੇ ਦੇਖੀ, ਮੈਂ ਕਿਹਾ, "ਹੈਂ, ਇਹ ਕੀ ਚੀਜ਼ ਹੈ?" ਫਿਰ
ਮੈਂ ਰੇਟ ਜਿਹਾ ਮੈਂ ਹੀ ਪਾਈ ਜਾਣਾ। ਮਿਕਸੀ ਚੱਲਦਾ ਜੀ।
ਲਿਆਓ ਮੈਨੂੰ ਵੀ ਦੇ।
ਤੇ ਕਮੈਂਟਾਂ ਦੇ ਵਿੱਚ ਚਲਾ ਜਾਵੇ।
ਕੀ?
ਨਹੀਂ।
ਸਾਡਾ ਏਸੀ ਚੋਂਦਾ ਬਹੁਤ ਆ, ਪਾਣੀ ਬੜਾ ਚੋਣ ਲੱਗ ਪਿਆ ਇਹ ਚੋਂ। ਤੇ ਮੈਨੂੰ ਲੱਗਦਾ ਵੀ ਇਹਦੇ ਥੋੜ੍ਹੇ ਦਿਨ ਰਹਿ ਗਏ ਆ ਤੇ ਮੈਨੂੰ ਲੱਗਦਾ ਮੈਂ ਬਦਲਾ ਈ ਦਵਾਂ ਇਹਨੂੰ। ਤੇ ਦੇਖਦੇ ਆਂ ਬਾਕੀ। ਬੜਾ ਗੁੱਸਾ ਬੜਾ ਚੜ੍ਹਦਾ ਮੈਨੂੰ ਨਾ ਆਹ ਦਿਨਾਂ ਦੇ ਵਿੱਚ, ਆਹ ਦਿਨਾਂ ਦੇ ਵਿੱਚ ਨਾ ਬਹੁਤ।
ਪਰਫਿਊਮ ਵੇਖੋ, ਆਹ ਵਾਲੀ ਕੰਪਨੀ ਦਾ। ਕੰਪਨੀ ਨਹੀਂ।
ਲਓ ਜੀ, ਚੱਲ ਪਏ ਆਪਾਂ ਬਟਾਲੇ ਸ਼ਹਿਰ ਨੂੰ, ਚਾਲੇ ਮਾਰ ਲਏ ਬਟਾਲੇ ਸ਼ਹਿਰ ਨੂੰ। ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਵਿਆਹ ਦੀਆਂ ਰੌਣਕਾਂ ਲੱਗੀਆਂ ਨੇ। ਵਿਆਹ ਸ਼ੁਰੂ ਹੋਇਆ। 1000 ਦਾ ਕਰ।
1000?
750। ਦੇਖੋ ਸੁਲਤਾਨਪੁਰ ਦੇ ਵਿੱਚ ਪਾਣੀ ਵੇਖੋ, ਥੋੜ੍ਹਾ ਜਿਹਾ ਤੇਜ਼ ਰੱਖੋ ਗੱਡੀ। ਇਹ ਦੇਖੋ। ਵਾਹ, ਵਾਹ, ਵਾਹ। ਇੱਥੇ ਦਰਿਆ ਲੱਗਾ ਵਾ।
ਨਹੀਂ, ਨਹੀਂ, ਬਸ।
ਹਾਂਜੀ, ਗੁਰਮੁਖੋ। ਹਾਂਜੀ, ਹਾਂਜੀ, ਚਲੋ ਜੀ, ਨਗਰ ਕੀਰਤਨ ਜਾ ਰਿਹਾ। ਉਹ ਵੇਖੋ ਬਾਜ, ਸਿੰਘ ਨੇ ਫੜਿਆ। ਆਹ ਵੇਖੋ ਬਾਜ।
ਕੀ ਹੈ?
ਹਾਂਜੀ, ਪਿਆਰੇ। ਥੋੜ੍ਹਾ ਜਿਹਾ ਸਾਹਮਣੇ ਆਇਆ। ਮਹਾਰਾਜ ਜੀ ਆਪਣੇ ਸੱਚੇ ਪਾਤਸ਼ਾਹ ਕਿਰਪਾ ਕਰੇ, ਨਵਾਜ਼। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਪਾਤਸ਼ਾਹ, ਸੱਚੇ ਪਾਤਸ਼ਾਹ। ਜੀ, ਨਗਰ ਕੀਰਤਨ ਲੰਘ ਰਿਹਾ ਸੀ ਤੇ ਰਸ਼ ਬਹੁਤ ਸੀ ਤੇ ਬਹੁਤ ਲੱਗਾ ਸੀ। ਅੱਛਾ ਵਾਹਿਗੁਰੂ ਜੀ, ਅੱਛਾ ਜੀ। ਠੀਕ ਹੈ ਜੀ। ਤੇ ਇਹ ਵੀ ਰਸ਼ ਬਹੁਤ ਹੈ, ਟਾਈਮ ਲੱਗ ਗਿਆ।
ਆ ਗਏ ਸੁਲਤਾਨਪੁਰ ਜੀ, ਬੇਰ ਸਾਹਿਬ। ਸੱਚੇ ਪਾਤਸ਼ਾਹ ਦੇ ਇੱਥੋਂ ਬਰਾਤ ਜਾਵੇਗੀ ਤੇ ਕੰਧ ਸਾਹਿਬ ਬਟਾਲਾ ਸ਼ਹਿਰ। ਤੇ ਦੇਖੋ, ਦਰਸ਼ਨ ਕਰੋ ਸੁਲਤਾਨਪੁਰ ਲੋਧੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਦੇਖੋ, ਇਹ ਉਹ ਵੇਈਂ ਏ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ 3 ਦਿਨ ਅਲੋਪ ਰਹੇ ਵੇਈਂ ਦੇ ਵਿੱਚ, ਤੇ ਇੱਕ ਓਅੰਕਾਰ ਸਤਿਨਾਮ ਮੂਲ ਮੰਤਰ ਦਾ ਜਾਪ ਜਿਹੜਾ ਉਹ ਸਾਨੂੰ ਦੇ ਕੇ ਗਏ, ਧੁਰ ਦਰਗਾਹ ਤੋਂ ਲੈ ਕੇ ਆਏ। ਇੱਥੇ ਉਚਾਰਨ ਕੀਤਾ ਜੀ। ਤੇ ਉਹ ਵੇਈਂ ਦੇ ਕੰਢੇ ਕੰਢੇ ਜਾ ਰਹੇ ਜੀ ਬਟਾਲਾ ਸ਼ਹਿਰ ਨੂੰ। ਤੇ ਆਹ ਦੇਖੋ, ਇਹ ਉਹ ਵੇਈਂ ਹੈ। ਕਰੋ ਦਰਸ਼ਨ, ਕਰੋ ਦਰਸ਼ਨ ਪਿਆਰੇ। ਲਓ ਜੀ, ਆਪਣੀ ਐਂਟਰੀ ਹੋ ਗਈ ਬਟਾਲਾ ਸ਼ਹਿਰ। ਦੇਖੋ ਬਟਾਲਾ ਸ਼ਹਿਰ, ਬਟਾਲਾ, ਜੀ ਆਇਆਂ ਨੂੰ ਬਟਾਲਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਹੁਰਾ ਪਰਿਵਾਰ। ਇਹ ਇੱਧਰ ਬਾਈਪਾਸ ਨੂੰ ਤੇ ਇੱਧਰ ਸ਼ਹਿਰ ਨੂੰ। ਸਾਹਮਣੇ ਗੇਟ, ਮਾਤਾ ਸੁਲੱਖਣੀ ਜੀ ਗੇਟ, ਕੰਧ ਸਾਹਿਬ ਗੁਰਦੁਆਰਾ ਸਾਹਿਬ। ਓ, ਸ਼ਾਬਾਸ਼। ਬਾਬਾ ਜੀ ਦੇ ਵਿਆਹ ਦੀਆਂ ਰੌਣਕਾਂ ਦੇਖੋ। ਆਹਾ, ਸ਼ਾਬਾਸ਼, ਸ਼ਾਬਾਸ਼। ਇਹ ਦੇਖੋ ਜੀ, ਧੰਨ ਗੁਰੂ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੇਖੋ। ਸਾਰਾ ਬਟਾਲਾ ਸਜਿਆ ਪਿਆ ਹੈ ਜੀ, ਤੇ ਅਜੇ ਸਜ ਰਿਹਾ। ਦੇਖੋ, ਰੌਣਕ ਲੱਗੀ ਹੋਈ ਆ। ਆਹ ਦੇਖੋ, ਝੂਲੇ ਲੱਗੇ ਹੋਏ ਨੇ। ਦੇਖੋ, ਬਾਬਾ ਜੀ ਦੇ ਨਗਰ, ਬਾਬਾ ਜੀ ਦੇ ਸਹੁਰਾ ਸਾਹਿਬ ਨਗਰ। ਬਾਬਾ ਜੀ ਦਾ ਨਗਰ, ਬਾਬਾ ਜੀ ਦਾ ਨਗਰ ਹੋ ਗਿਆ ਕਿ ਹੁਣ, ਹੈ ਨਾ?
ਸਾਰਾ ਕੁਛ ਬਾਬਾ ਸੱਚੇ ਪਾਤਸ਼ਾਹ ਦਾ ਹੀ ਸਾਰਾ ਕੁਛ ਵੇਖੋ।
ਆਵੇ ਜੇ ਨਜ਼ਰ ਲੱਗਣ ਡੇ ਆ, ਗੱਡਣ ਡੇ ਆ।
ਹਾਂ, ਵੇਖੋ।
ਆਵੇ ਟਰਾਲੀਆਂ ਭਰੀਆਂ ਝੂਲਿਆਂ ਦੀਆਂ ਹੀ ਆ।
ਝੂਲੇ ਤਿਆਰ ਹੋ ਰਹੇ ਨੇ, ਲੱਗ ਰਹੇ ਨੇ। ਆਹ ਦੇਖੋ ਰੌਣਕਾਂ। ਨਿੱਕੇ ਨਿੱਕੇ ਹੁੰਦੇ ਆ ਤੇ ਆਉਣਾ ਮੇਲਾ ਵੇਖਣ। ਇੱਧਰ ਨੂੰ ਆ ਜ਼ਿਆਦਾ।
ਇੱਧਰ ਨੂੰ ਜ਼ਿਆਦਾ ਸਿੰਬਲ ਨੂੰ ਆਹ ਲੱਗ ਗਿਆ।
ਹਾਂਜੀ, ਲਓ ਜੀ, ਬਟਾਲੇ ਆਪਾਂ। ਤੇ ਆਹ ਦੇਖੋ ਜਿਹੜਾ ਮੰਡੀ ਦੇ ਵਿੱਚ ਲੱਗਾ ਆ ਇਹ ਬਾਜ਼ਾਰ। ਕਿਹੜਾ ਬਾਜ਼ਾਰ ਹੈ ਕਵਲ? Under water fish tunnel. ਆਹ ਦੇਖੋ, ਟਨਲ, ਟਨਲ, ਟਨਲ।
ਕਰਾਫਟ ਬਾਜ਼ਾਰ।
ਕਰਾਫਟ ਬਾਜ਼ਾਰ ਦੇਖੋ। ਤੇ ਇਹ ਰਾਤ ਨੂੰ ਬਹੁਤ ਮਜ਼ਾ ਆਉਂਦਾ ਇੱਥੇ ਜੀ। ਲਓ ਜੀ, ਸ਼ਾਸਤਰੀ ਨਗਰ ਦੇਖੋ, ਦੇਖੋ ਬਾਜ਼ਾਰ ਇੱਥੇ, ਆਹ ਬਾਜ਼ਾਰ ਭਖਦਾ ਪੂਰਾ। ਤੇ ਦੇਖੋ ਬਾਜ਼ਾਰ ਦੇਖੋ। ਲਓ ਜੀ, ਬਟਾਲਾ ਸ਼ਹਿਰ, ਬਾਬੇ ਦੇ ਵਿਆਹ ਦੀਆਂ ਰੌਣਕਾਂ ਲੱਗੀਆਂ। ਆਵੇ ਕਮਲ, 30-30 ਰੁਪਏ। ਹਾਂ, ਇੱਧਰ ਲਾ ਲਓ, ਇੱਧਰ ਲਾ ਲਓ।
ਉਸਤਾਦਾਂ ਨੇ ਰੇਲ ਆ ਗਈ ਸੇਲ, 20 ਰੁਪਏ, 20 ਰੁਪਏ, 20 ਰੁਪਏ। ਲੱਭ ਲਓ, ਲੱਭ ਲਓ, ਸੋਨਾ ਲੱਭ ਲਓ ਵਿੱਚੋਂ।
ਬਟਾਲਾ ਸ਼ਹਿਰ।
ਲੱਭ ਲਓ, ਲੱਭ ਲਓ, ਆ ਗਈ ਸੇਲ 20 ਰੁਪਏ, ਆ ਗਈ ਸੇਲ 20 ਰੁਪਏ, ਲਾਤੀ ਸੇਲ।
ਬਟਾਲਾ ਸ਼ਹਿਰ ਪਹੁੰਚੇ ਜੀ ਬਟਾਲੇ। ਬਾਜ਼ਾਰ। ਰੌਣਕਾਂ। ਆਹ ਦੇਖੋ ਕਿੰਨੇ ਬਾਜ਼ਾਰ ਲੱਗਾ, ਕਿੰਨਾ ਸੋਹਣਾ।
450 की है, एक 350 की है, एक 250 की है।
ਭਈਆ।
250 की है, 650।
ਆਓ ਅੱਛਾ ਕਮੇ।
ਖੁਸ਼ਖਬਰੀ, ਖੁਸ਼ਖਬਰੀ, ਖੁਸ਼।
ਆਓ ਉਹਦੇ ਚਾਰ ਪੀਸ।
ਪੂਰੇ ਖਾਦੇ ਕੋਈ ਉਹ ਉੱਥੇ ਗਿਆ ਸੀ ਅੱਗੇ, ਉਹ ਵੀ ਖਤਮ ਹੋ ਗਿਆ।
ਲਓ ਜੀ, ਕਵਲ ਨੇ ਦੋ ਸੈੱਟ ਲੈ ਲਏ ਕੱਪਾਂ ਦੇ, ਇੱਕ ਬਲੈਕ, ਇੱਕ ਪਿਓਰ ਵਾਈਟ, ਇੱਕ ਡਿਜ਼ਾਈਨ ਵਿੱਚ। ਤੇ ਇੱਕ ਫੋਟੋ ਖਿਚਾ ਲਾ, ਫੋਟੋ ਖਿਚਾ ਲਾ ਇਦਾਂ।
ਤੇ ਹੁਣ ਮੈਂ ਅਗਲੀ।
ਲੈ ਠੀਕ ਹੀ ਆ। ਆਣ ਕੇ ਕਟਾ ਦਾਂਗੇ।
ਡੰਡੀਆਂ ਸਹੀ ਸਾਰਿਆਂ ਦੀ?
बिल्कुल ओके है मेरी बहन,
ਕਰ ਲੈ ਫੜ ਕੇ ਨਾ।
ਓਦਾਂ ਫੜ ਕੇ ਤੇ ਚੱਲ।
ਇਹ ਦੇ
ਵੱਡੀ 220 ਰੁਪਏ।
ਆ ਵੀ ਸੋਹਣੀ ਆ।
ਪੂਰਾ ਸੈੱਟ ਲੈਣਾ ਪਊਗਾ, ਸੈੱਟ ਵੀ ਮਿਲ ਜਾਏਗਾ 450।
ਇੰਨੀਆਂ ਨਹੀਂ ਲੈਣੀਆਂ, ਇੱਕੋ ਹੀ ਬੜੀ ਹੈ ਨਾ।
ਲਿਆਓ।
ਬਸ 5-10 ਮਿੰਟ ਕੇ ਆ ਗਾੜਾ ਗੇੜਾ ਮਾਰਨ ਨੇ।
ਗੁਲਦਸਤੇ ਕਿੰਨੇ ਕਿੰਨੇ ਗੁਲਦਸਤੇ ਦੇਖੋ।
ਝੂਮਰ ਕਿੰਨਾ।
ਹਾਂ ਹਾਂ। ਦੇਖੋ ਕਿੰਨੇ ਗੁਲਦਸਤੇ। ਪਾਣੀ। ਹੈਂ? ਕੱਪਾਂ ਕੁੱਪਾਂ, ਗਲਾਸ ਵੀ, ਗਲਾਸ।
वो 100 रुपए के, 150, 150 वाले।
100 ਵਾਲੀ ਕਿਹੜੀ? ਆਹ ਵਾਲੀ?
बड़ी भी एक।
ਆਹ ਵਾਲੀ?
तीन।
ਇੱਕ ਕਿ ਦੋ?
ये क्या है? ये गलासी।
ਇਹਦੀ ਟਰੇ ਵਾ।
बहुत छोटी है।
ਆਹ ਵੇਖੋ ਟਰੇ। ਆ ਲਈਏ।
ਇਹ ਕੀ ਕਰਨੀ ਹੈ?
ਟਰੇ ਵਾ।
ਉਹ ਨਹੀਂ, ਇਹ ਦੂਜੀ ਸਹੀ ਲੱਗਦੀ ਆ, ਆਹ ਥੋੜੀ ਸਹੀ ਲੱਗਦੀ।
ਕੱਪ ਰੱਖਣ ਨੂੰ ਸਹੀ ਹੈ।
ਉਹ ਨਹੀਂ, ਇਹਦੇ ਵਿੱਚ ਕੱਪ ਕਿੱਦਾਂ ਆ ਜਾਊਗਾ? ਇਹ ਕਿੰਨੇ ਦਾ?
ਇਹ ਕੱਪ ਕਿੰਨੇ ਕਿੰਨੇ?
300 के छः।
ਹੈ?
350 के छः।
ਬੜੇ ਮਹਿੰਗੇ ਆਹ ਗਲਾਸੀਆਂ।
ਗਲਾਸੀਆਂ ਤਾਂ ਦੋ ਪਈਆਂ।
कप देख लो।
ਚਲੋ।
ਟਰੇ ਲੈਣੀ ਹੈ।
ये वो ले लो, देखो, 100 100 रुपये।
ਆਹ ਕੇਤਲੀ ਕਿੰਨੇ ਦੀ ਨਾਲ?
80 के।
ਕਿੰਨੇ ਦੀ?
100 रुपये।
100 ਦੀ ਇੱਕ। ਥੋੜੀ ਵੱਡੀ ਵੱਡੀ ਤੇ ਨਹੀਂ। ਇੱਕੋ ਹੀ ਲੈਣੀ ਆ। ਸਹੀ ਫਿਰ।
ਦੇਖ ਲਾ।
ਪਰ ਕਿਸੇ ਵੀ ਤਰ੍ਹਾਂ ਦੀ ਇਨਕਰੋਚਮੈਂਟ ਨਾ ਕੀਤੀ ਜਾਵੇ।
ਚੱਲ ਪੈਣ ਲੱਗੇ ਫਿਰ ਵਾਪਸ।
ਕਿਸੇ ਦੁਕਾਨਦਾਰ, ਰੇਹੜੀ ਫੜ੍ਹੀ ਵਾਲਿਆਂ ਵੱਲੋਂ ਅਜਿਹਾ ਕੀਤਾ ਜਾਵੇਗਾ ਤਾਂ ਉਸ ਜ਼ਬਤ ਕਰਕੇ ਉਸ ਦੇ ਖਿਲਾਫ ਪੰਜਾਬ
ਬਾਜ਼ਾਰ ਦੇਖ ਕੇ ਚੱਲ ਪੈਣ ਲੱਗੇ ਤਾਜ ਵਾਸਤੇ ਲਿਆਇਆ, ਤਾਜ ਵਾਸਤੇ ਲਿਆ ਟਰੈਕਟਰ। ਤੇ ਛੋਟੇ ਵੀ ਹੈਗੇ ਆ, ਮੌਨਸਟਰ ਟਰੱਕ, ਮੌਨਸਟਰ ਟਰੱਕ। ਤੇ ਆ ਛੋਟੇ ਆ, ਆ ਲੱਗੇ ਤੇ।
ਚਲੋ ਦੋ ਪੈਸੇ।
ਚਲੋ, ਓਕੇ ਜੀ। ਇਹ ਬਟਾਲਾ ਸ਼ਹਿਰ ਬਹੁਤ ਸਜਿਆ ਪਿਆ ਵਾ। ਬਾਬੇ ਨਾਨਕ ਦੇ ਵਿਆਹ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਵੇ, ਚੜ੍ਹਦੀ ਕਲਾ ਕਰੇ ਮਾਲਕ। ਤੇ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ, ਤੁਹਾਨੂੰ ਬਲੌਗ ਕਿਵੇਂ ਦਾ ਲੱਗਾ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਉਂਦੇ ਆ, ਤੁਹਾਡੇ ਪੈਸੇ ਵੀ ਬੜੇ ਲੈਂਦੇ ਆ।
ਕਿਰਾਇਆ ਤੇ ਕਿਰਾਏ। ਲਓ ਜੀ, ਆਪਾਂ ਚੱਲ ਪਏ ਵਾਪਸ ਹੁਣ। ਤੇ ਆਪਾਂ ਬਟਾਲੇ, ਸਾਡਾ ਨਗਰ ਵੀ ਹੈ ਬਟਾਲਾ, ਤੇ ਕਿਸੇ ਕੰਮ ਆਏ ਸੀ ਬਟਾਲਾ ਸ਼ਹਿਰ ਵਿੱਚ। ਤੇ ਅੱਜ ਰੌਣਕ ਮੇਲਾ ਬਹੁਤ ਦੇਖੀ। ਰੌਣਕ। ਸੰਗਤ ਬੜੀ ਆ ਰਹੀ ਹੈ ਜੀ, ਜਾ ਰਹੀ ਹੈ, ਸੰਗਤ ਆਈ ਜਾਂਦੀ, ਜਾਈ ਜਾਂਦੀ। ਵਿਸ਼ਾਲ ਮੈਗਾ ਮਾਰਟ।